ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਾਡੀ ਜ਼ਿੰਦਗੀ ਹੈ ਨਾ ਜਿਹੜੀ, ਬਹੁਤ ਅਨਮੋਲ ਜ਼ਿੰਦਗੀ ਹੈ ਇਹ, ਤੇ ਜਿੰਨੀ ਜ਼ਿੰਦਗੀ ਹੈ ਸਾਡੀ, ਸਾਰੀ ਰਿਸਕ ਤੇ ਖੜੀ ਹੈ। ਜ਼ਿੰਦਗੀ ਦੇ ਵਿੱਚ ਕਦੇ ਵੀ ਰਿਸਕ ਤੋਂ ਡਰੋ ਨਾ, ਕਿਉਂਕਿ ਤੁਸੀਂ ਕਾਮਯਾਬ ਹੋਣਾ ਹੈ। ਕੋਈ ਨਾ ਕੋਈ ਤੁਸੀਂ ਅਗਰ ਜੇ ਤੁਸੀਂ ਸਾਈਕਲ ਵੀ ਚਲਾਉਣਾ ਹੈ ਨਾ, ਉਹਦੇ ਵਾਸਤੇ ਵੀ ਤੁਹਾਨੂੰ ਇੱਕ ਰਿਸਕ ਲੈਣਾ ਪੈਣਾ। ਜੇ ਤੁਸੀਂ ਇਹ ਸੋਚੀ ਗਿਆ ਵੀ ਮੈਂ ਡਿੱਗ ਜੂੰਗਾ, ਸੱਟ ਵੱਜਣੀ ਹੈ, ਤੁਸੀਂ ਜ਼ਿੰਦਗੀ ਦੇ ਵਿੱਚ ਸਾਈਕਲ ਤੱਕ ਨਹੀਂ ਚਲਾਉਣ ਸਿੱਖੋਗੇ। ਕਈ ਹੋਣੇ ਬੰਦੇ ਤੁਹਾਡੀ ਜ਼ਿੰਦਗੀ 'ਚ, ਤੁਹਾਡੀ ਨਜ਼ਰ ਦੇ ਵਿੱਚ ਹੋਣੇ, ਜਿਨ੍ਹਾਂ ਨੂੰ ਅਜੇ ਤੱਕ ਸਾਈਕਲ ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਰਿਸਕ ਨਹੀਂ ਲਿਆ। ਅਤੇ ਬਾਕੀ ਪਰਵਾਹ ਨਾ ਕਰੋ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ। ਜੇ ਤੁਸੀਂ ਕੋਈ ਵੀ ਕੰਮ ਕਰਨ ਲੱਗੇ ਹੋ ਤਾਂ ਜੋ ਵੀ ਤੁਸੀਂ ਕੰਮ ਕਰਦੇ ਹੋ ਪੂਰੇ ਵਿਸ਼ਵਾਸ ਦੇ ਨਾਲ, ਕਦੇ ਵੀ ਕਿਸੇ ਦੀ ਪਰਵਾਹ ਨਾ ਕਰੋ, ਕਿਉਂਕਿ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਕੰਮ ਕਰਨ ਤੋਂ ਪਹਿਲਾਂ ਸਾਡੇ ਲੋਕਾਂ ਦੇ ਜਿਹੜਾ ਹਾਲ ਹੈ, ਅਸੀਂ ਕਹਿ ਦਿੰਦੇ ਹਾਂ, ਨਾ ਬਈ ਯਾਰ ਤੂੰ ਇਹ ਕੰਮ ਨਾ ਕਰੀਂ, ਤੈਥੋਂ ਹੋਣਾ ਨਹੀਂ, ਤੂੰ ਕਰ ਨਹੀਂ ਸਕਦਾ। ਪਰ ਉਹ ਚੀਜ਼ਾਂ ਨੂੰ ਤੁਸੀਂ ਕਹਿ ਦਿਆ ਕਰੋ, ਯਾਰ ਜੇ ਤੈਂ ਕਿਹਾ ਨਾ ਵੀ ਕਰ ਨਹੀਂ ਸਕਦਾ, ਤੂੰ ਆਪਣੇ ਆਪ ਨੂੰ ਕਿਹਾ ਕਰ ਵੀ ਯਾਰ ਮੈਂ ਕਰਕੇ ਦਿਖਾਉਣਾ ਇਹ ਕੰਮ। ਕਿਉਂਕਿ ਬੰਦੇ ਵਿੱਚ ਪਰਮਾਤਮਾ ਵੱਲੋਂ ਇੱਕ ਇਹੋ ਜਿਹੀ ਸ਼ਕਤੀ ਪਾਈ ਗਈ ਆ ਵੀ ਹਰ ਇੱਕ ਕੰਮ ਨੂੰ ਉਹ ਕਰ ਲੈਂਦਾ ਬੰਦਾ, ਅਗਰ ਜੇ ਉਹਦੀ ਚਾਹ ਨਾ ਹੋਵੇ। ਜ਼ਿੰਦਗੀ 'ਚ ਨਾ ਜੇ ਕਾਮਯਾਬ ਹੋਣਾ, ਪਹਿਲੀ ਗੱਲ ਵੀ ਕਿਸੇ ਦੀ ਪਰਵਾਹ ਨਾ ਕਰੋ, ਆਪਣੇ ਕੰਮ ਵੱਲ, ਆਪਣੀ ਮਿਹਨਤ 'ਤੇ ਧਿਆਨ ਰੱਖੋ ਤੁਸੀਂ।